ਨੇਤਾ ਜੀ, ਅਸੀਂ ਨਾ ਤੁਹਾਡੇ ਤੋਂ ਮਾਨਸੂਨ ਦੀ ਜਾਣਕਾਰੀ ਬਾਰੇ ਵਿਚਾਰ ਲੈਣ ਆਏ ਜੀ।
ਹਾਂਜੀ, ਦੱਸੋ।
ਕੀ ਪ੍ਰਬੰਧ ਕੀਤੇ ਜੀ ਤੁਸੀਂ ਮਾਨਸੂਨ ਦੇ ਐਤਕੀ?
ਮਾਨਸੂਨ ਦੇ ਅਸੀਂ ਜੀ ਪੂਰੇ ਪ੍ਰਬੰਧ ਕਰ ਰੱਖੇ ਆ। ਆਪਣੇ ਵਿਹੜੇ 'ਚ ਜਾ ਕੇ ਦੇਖ ਲਿਓ, ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਖੜ੍ਹੀਆਂ, ਗੱਟੇ ਮਿੱਟੀਆਂ ਨਾਲ ਭਰੇ ਪਏ ਆ, ਬੱਠਲ ਬੁੱਠਲ ਕਹੀਆਂ ਸਾਰੇ ਇੰਤਜ਼ਾਮ ਕੀਤੇ ਪਏ ਆ। ਬਸ ਹੁਣ ਤਾਂ ਉਡੀਕ ਇਕੱਲੀ ਮਾਨਸੂਨ ਦੀ ਆ, ਉਹ ਆ ਜੇ ਤੇ ਆਪਣੇ ਇੰਤਜ਼ਾਮ ਫੁੱਲ ਆ।
ਇਹ ਕੀ ਸਿਸਟਮ ਹੈ ਜੀ, ਟੈਂਕੀਆਂ ਭਰੀਆਂ, ਗੱਟੇ, ਬੱਠਲ, ਕਹੀਆਂ, ਇਹ ਕੀ ਮਤਲਬ ਹੋਇਆ ਜੀ?
ਤੇ ਇਹੀ ਪ੍ਰਬੰਧ ਹੁੰਦੇ ਆ ਜੀ। ਹੁਣ ਜਦੋਂ ਕੱਲ੍ਹ ਨੂੰ ਹੜ੍ਹ ਆ ਗਏ, ਟਰੈਕਟਰਾਂ ਨਾਲ ਹੀ ਬੰਨ੍ਹ ਮਾਰਾਂਗੇ ਆਪਾਂ, ਬੱਠਲ ਲੈ ਕੇ ਜਾਵਾਂਗੇ, ਮਿੱਟੀਆਂ ਚੱਕ ਚੱਕ ਪਾਵਾਂਗੇ, ਗੱਟੇ ਭਰੇ ਪਏ ਮਿੱਟੀਆਂ ਦੇ ਬੰਨ੍ਹ ਲਾਵਾਂਗੇ, ਤਾਂ ਹੀ ਹੁੰਦੇ ਆ ਜੀ, ਹੋਰ ਕੀ, ਆਹੀ ਪ੍ਰਬੰਧ ਹੁੰਦੇ ਆ, ਹੋਰ ਕੀ ਹੁੰਦੇ ਆ?
ਤੇ ਤੁਸੀਂ ਪਹਿਲਾਂ ਹੀ ਨਹਿਰਾਂ ਸਾਫ਼ ਕਰਾ ਦਿਓ, ਪਿੰਡਾਂ ਦੀਆਂ ਨਾਲੀਆਂ ਸਾਫ਼ ਕਰਾ ਦਿਓ ਵੀ ਉੱਥੋਂ ਪਾਣੀ ਆਵੇ, ਰੁਕੇ ਹੀ ਨਾ, ਉੱਥੋਂ ਸਿੱਧਾ ਲੰਘ ਜੇ।
ਯਾਰ ਕਮਾਲ ਹੋ ਗਈ, ਐਂ ਤਾਂ ਜੀ ਫਿਰ ਅਸੀਂ ਕਰ ਲਏ ਉਹ ਰਾਜਨੀਤੀਆਂ, ਐਂ ਤਾਂ ਨਹੀਂ ਰਾਜਨੀਤੀਆਂ ਹੁੰਦੀਆਂ।
ਹੋਰ ਫਿਰ ਰਾਜਨੀਤੀ ਕਿਵੇਂ ਹੋਊਗੀ? ਰਾਜਨੀਤੀ ਤਾਂ ਐਂ ਹੀ ਹੋਊਗੀ।
ਰਾਜਨੀਤੀ ਜੀ ਮੈਂ ਦੱਸੀ ਨਾ ਤੁਹਾਨੂੰ, ਸਾਰੇ ਇੰਤਜ਼ਾਮ ਕੀਤੇ ਪਏ ਆ। ਜਿਵੇਂ ਤੁਸੀਂ ਕਹੀ ਜਾਂਦੇ ਵੀ ਨਹਿਰਾਂ ਪਹਿਲਾਂ ਹੀ ਸਾਫ਼ ਕਰਾ ਦਿਓ, ਜੇ ਅਸੀਂ ਪਹਿਲਾਂ ਹੀ ਨਹਿਰਾਂ ਸਾਫ਼ ਕਰਾਤੀਆਂ ਫਿਰ ਤਾਂ ਹੜ੍ਹ ਆਉਣੇ ਨਹੀਂ ਗੇ, ਪਾਣੀ ਸਿੱਧਾ ਹੀ ਟੱਪ ਜੂਗਾ।
ਤੇ ਸਿੱਧਾ ਹੀ ਟਪਾਉਣਾ ਜੀ ਪਾਣੀ, ਆਪਾਂ ਲੋਕ ਮਾਰਨੇ ਜੀ?
ਐਂ ਕਿਵੇਂ ਸਿੱਧਾ ਟਪਾਉਣਾ ਕਾਕੇ? ਸਿੱਧਾ ਨਹੀਂ ਟਪਾਉਣਾ, ਅਸੀਂ ਹੜ੍ਹ ਆਉਣਗੇ ਵਿੱਚ ਜਾ ਕੇ ਆਪ ਬੰਨ੍ਹ ਮਾਰਾਂਗੇ, ਠੀਕ ਹੈ ਨਾ? ਵਿੱਚ ਬੰਨ੍ਹ ਮਾਰਦੇ ਨੇ, ਸੈਲਫੀਆਂ ਸੁਲਫੀਆਂ ਪਾਵਾਂਗੇ, ਵੀਡੀਓ ਪਾਵਾਂਗੇ।
ਅੱਛਾ, ਵੀਡੀਓ ਪਾਉਣੀ ਜ਼ਰੂਰੀ ਆ।
ਹਾਂਜੀ, ਫੇਰ ਹੀ ਲੋਕ ਕਹਿਣਗੇ ਵੀ ਸਾਡੇ ਹੱਕ ਦਾ ਨੇਤਾ ਹੈ, ਸਾਡੇ ਦਰਦ ਨੂੰ ਸਮਝਦਾ ਹੈ, ਵੇਖੋ ਆਪ ਉਤਰਿਆ ਫਿਰਦਾ ਨਹਿਰਾਂ 'ਚ, ਡਾਊਨ ਟੂ ਅਰਥ ਨੇਤਾ ਹੈ। ਲੋਕ ਫੇਰ ਹੀ ਸਮਝਣਗੇ ਤੇ ਫੇਰ ਹੀ ਸਾਨੂੰ ਅਗਲੇ ਵਾਰੀ ਵੋਟਾਂ ਪਾਉਣਗੇ। ਜਿਵੇਂ ਤੁਸੀਂ ਕਹਿ ਤਾ ਵੀ ਪਹਿਲਾਂ ਹੀ ਨਹਿਰਾਂ ਸਾਫ਼ ਕਰਾ ਦਿਓ ਤੇ ਫੇਰ ਤਾਂ ਹੜ੍ਹ ਆਉਣੇ ਨਹੀਂ ਗੇ, ਤੇ ਫਿਰ ਸਾਨੂੰ ਮੌਕਾ ਕਿਵੇਂ ਮਿਲੂਗਾ ਲੋਕਾਂ 'ਚ ਜਾਣ ਦਾ? ਫੇਰ ਅਗਲੇ ਵਾਰੀ ਕਿਵੇਂ ਜਿਤਾਉਣਗੇ ਲੋਕ? ਇਹ ਤਾਂ ਹੀ ਜਾ ਕੇ ਸੈਲਫੀਆਂ ਸੁਲਫੀਆਂ ਪਾਵਾਂਗੇ ਐ ਵਧੀਆ ਨਾ, ਫੇਰ ਲੋਕ ਕਹਿੰਦੇ ਵੀ ਸਾਡੇ ਹੱਕ ਦਾ ਨੇਤਾ ਹੈ।
ਇਹ ਤਾਂ ਕੋਈ ਰਾਜਨੀਤੀ ਹੋਈ ਨਹੀਂ ਜੀ।
ਰਾਜਨੀਤੀ ਇਹੀ ਹੁੰਦੀ ਹੈ ਕਾਕੇ, ਜਿਹੜੇ ਹਿਸਾਬ ਤੇ ਤੂੰ ਕਹਿੰਦਾ ਬਈ ਯਾਰ ਉਸ ਤੋਂ ਬਾਅਦ ਤਾਂ ਅਸੀਂ ਇੱਕ ਵਾਰੀ ਜਿੱਤਾਂਗੇ, ਗਾਂਹ ਤੋਂ ਅਸੀਂ ਹੱਥ ਤੇ ਹੱਥ ਧਰ ਕੇ ਘਰੇ ਬਹਿ ਜਾਵਾਂਗੇ। ਕਮਾਲ, ਐਂ ਥੋੜ੍ਹੀ ਰਾਜਨੀਤੀਆਂ ਹੁੰਦੀਆਂ ਗੀਆਂ। ਸਾਨੂੰ ਸਾਡਾ ਕੰਮ ਨਾ ਸਿਖਾਓ, ਸਾਨੂੰ ਸਭ ਪਤਾ ਜਨਤਾ ਨੂੰ ਕਿਵੇਂ ਸਾਂਭਣਾ ਕਿਵੇਂ ਨਹੀਂ। ਪਹਿਲਾਂ ਹੀ ਸਾਫ਼ ਸਫਾਈਆਂ ਕਰਾਤੀਆਂ, ਸਾਡੀ ਕੌਣ ਮੰਨੂਗਾ ਗਾਂਹ? ਜਾ ਰਿਹਾ ਹੁਣ ਮੈਂ, ਮੈਨੂੰ ਥੋੜ੍ਹਾ ਕੰਮ ਹੈ, ਮੀਟਿੰਗ ਹੈ ਮੇਰੀ।
ਦੇਖ ਲਓ ਜੀ, ਅੱਜ ਕੱਲ੍ਹ ਦੇ ਨੇਤਿਆਂ ਦਾ ਹਾਲ ਹੈ, ਇਹੋ ਜਿਹੀ ਰਾਜਨੀਤੀ ਹੈ ਇਹਨਾਂ ਦੀ ਜੀ। ਧੰਨਵਾਦ।